ਮਿਲੀ ਸੀ ਤਾਂ ਉਹਦੇ ਵਿੱਚ ਇਮੀਡੀਏਟਲੀ ਖੰਨਾ ਪੁਲਿਸ ਨੂੰ ਜਦੋਂ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਤਾਂ ਉਹਨਾਂ ਨੇ ਇਨਫੋਰਮੇਸ਼ਨ ਪੰਜਾਬ ਪੁਲਿਸ ਨੱਤੇ ਸ਼ੇਅਰ ਕੀਤੀ ਕਿ ਇਹ ਬੱਚਾ ਕਿਡਨੈਪ ਹੋ ਗਿਆ ਤੇ ਉਸ ਤੋਂ ਬਾਅਦ ਜਿਹੜਾ ਡੀਜੀ ਪੰਜਾਬ ਵੱਲੋਂ ਇੱਕ ਜਿਹੜੀ ਇਹਨੂੰ ਇੱਕ ਚੈਲੰਜ ਦੇ ਤੌਰ ਤੇ ਇਸ ਕਰਕੇ ਵੀ ਉਹ ਵੱਖੋਕ ਡਿਸਟ੍ਰਿਕਟ ਨੂੰ ਇਨਫਾਰਮ ਕੀਤਾ ਗਿਆ ਪਾਰਟੀਆਂ ਆਪਦੀਆਂ ਅਲਰਟ ਹੋ ਗਈਆਂ ਉਹਦੇ ਕਰਦੇ ਕਰਦਿਆਂ ਮਤਲਬ ਕੱਲ ਲੇਟ ਨਾਈਟ ਇਨਾਂ ਦੀ ਮੂਵਮੈਂਟ ਆ ਜਿਹੜੀ ਕੋਈ ਰਾਤ ਦੇ 1 2 ਵਜੇ ਤੱਕ ਅਸੀਂ ਜਿਹੜੀ ਆ ਮਲੇਰ ਕੋਟਲਾ ਪੁਲਿਸ ਨੇ ਉਹਦੇ ਚੋਂ ਮੂਵਮੈਂਟ ਟ੍ਰੇਸ ਕਰ ਲਈ ਕਿ ਜਿਹੜੇ ਜਿਹੜੇ ਬੰਦੇ ਆ ਉਹ ਬੱਚੇ ਨੂੰ ਲੈ ਕੇ ਮੋਟਰਸਾਈਕਲ ਦੇ ਉੱਤੇ ਤੇ ਮਲੇਰ ਕੋਟਲੇ ਦੇ ਏਰੀਏ ਦੇ ਵਿੱਚ ਦੇਖੇ ਗਏ ਤੇ ਉਸ ਤੋਂ ਬਾਅਦ ਜਦੋਂ ਇਨਫੋਰਮੇਸ਼ਨ ਨੂੰ ਅੱਗੇ ਡਵੈਲਪ ਕਰਦਿਆਂ ਕਰਦਿਆਂ ਫਿਰ ਇਹਨਾਂ ਨੇ ਅੱਜ ਜਦੋਂ ਸਾਨੂੰ ਸਭ ਤੋਂ ਕਾਬਜਾ ਵੀ ਮਿਲੀ ਉਹ ਅੱਜ ਮਲੇਰ ਕੋਟਲਾ ਪੁਲਿਸ ਨੇ ਦੋ ਆਦਮੀ ਉੱਥੇ ਉਹਦੇ ਚ ਅਰੈਸਟ ਕਰ ਲਈ ਤੇ ਇਹ ਇਹ ਦੋ ਆਦਮੀ ਅਰੈਸਟ ਕਰਨ ਤੋਂ ਬਾਅਦ ਇਹਨਾਂ ਦੀ ਡਿਟੇਲ ਜਿਹੜੀ ਮੌਕੇ ਦੇ ਉੱਤੇ ਬੜੀ ਹਾਈ ਲੈਵਲ ਤੇ ਉਹਦੀ ਉਹਨੂੰ ਚੈੱਕ ਕਰਕੇ ਇਹਦੀ ਪੁੱਛਗਿੱਛ ਕਰਦੇ ਰਹੇ ਪਰ ਉਹਦੇ ਵਿੱਚ ਉਹ ਬੱਚਾ ਤੇ ਇੱਕ ਆਦਮੀ ਹੋਰ ਜਿਹੜਾ ਉਹਦੇ ਨਾਲ ਮਿਸਿੰਗ ਸੀ ਫਿਰ ਉਹਦੇ ਵਿੱਚ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਨਾਂ ਦੀ ਪੁੱਛਗਿੱਛ ਤੋਂ ਇਨਫੋਰਮੇਸ਼ਨ ਆਈ ਉਹ ਇਨਫੋਰਮੇਸ਼ਨ ਪਟਿਆਲਾ ਪੁਲਿਸ ਨਾਲ ਸਾਂਝੀ ਕੀਤੀ ਤੇ ਪਟਿਆਲਾ ਪੁਲਿਸ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਤੇ ਉਹਦੇ ਨਾਲ ਕਿਉਂਕਿ ਇਹ ਕੇਸ ਨੂੰ ਨਿਜੀ ਤੌਰ ਤੇ ਵਾਰ-ਵਾਰ ਇਹ ਸੀਐਮ ਪੰਜਾਬ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਵਾਰ-ਵਾਰ ਇਹਦੇ ਬਾਰੇ ਪੁੱਛਿਆ ਜਾ ਰਿਹਾ ਸੀ ਵੀ ਇਸ ਕੇਸ ਦੇ ਵਿੱਚ ਬੱਚੇ ਦਾ ਜਿਹੜਾ ਹਰ ਹਾਲਾਤ ਦੇ ਵਿੱਚ ਬੱਚਾ ਟਰੇਸ ਹੋਣਾ ਚਾਹੀਦਾ ਤੇ ਸਾਡੇ ਲਈ ਚੈਲੰਜ ਇਹ ਸੀ ਕਿ ਕਿ ਇਹ ਜਿਹੜੇ ਪੁੱਛਗਿੱਛ ਤੇ ਆਇਆ ਸੀ ਉਹਨਾਂ ਨੇ ਕਿਹਾ ਸੀ ਵੀ ਜਦੋਂ ਸਾਡਾ ਫੈਸਲਾ ਹੋਇਆ ਜਦੋਂ ਕਿਤੇ ਜੇ ਘਿਰ ਗਏ ਤੇ ਬੱਚੇ ਨੂੰ ਮਾਰ ਕੇ ਕਿ ਸੋ ਦੱਟ ਕੇ ਉਹ ਨਿਕਲ ਜੇ ਤੇ ਅਸੀਂ ਉੱਥੋਂ ਨਿਕਲ ਜਾਣਾ ਤੇ ਜਦੋਂ ਇਹ ਗੱਲ ਪਤਾ ਲੱਗੀ ਤਾਂ ਸਾਡੇ ਲਈ ਹੋਰ ਵੀ ਸੈਂਸੇਸ਼ਨਲ ਹੋ ਗਈ ਸੀ ਵੀ ਬੱਚੇ ਨੂੰ ਇਹਨਾਂ ਨੇ ਮਾਰ ਦੇਣਾ ਤੇ ਉਹ ਉੱਥੋਂ ਨਿਕਲ ਜਾਣਾ ਉਸ ਕਰਕੇ ਅਲਟੀਮੇਟਲੀ ਜਿਹੜੀਆਂ ਪਟਿਆਲਾ ਪੁਲਿਸ ਦੀਆਂ ਜਿਹੜੀਆਂ ਹੈਗੀਆਂ ਉਹਦੇ ਚ ਜਿਹੜੇ ਹੈਗੇ ਇੰਸਪੈਕਟਰ ਬਿੰਨੀ ਢਿੱਲੋਂ ਤੇ ਇੰਸਪੈਕਟਰ ਸ਼ਮਿੰਦਰ ਜਿਹੜੀਆਂ ਮੇਨ ਪਾਰਟੀਆਂ ਇੱਕ ਸਪੈਸ਼ਲ ਬ੍ਰਾਂਚ ਦੇ ਇੱਕ ਸੀਆਈਏ ਵਾਲੇ ਤੇ ਫਿਰ ਉਸ ਤੋਂ ਬਾਅਦ ਉਹਨਾਂ ਨੇ CIA ਉਹਨਾਂ ਨੇ ਆਪਣੇ ਦੂਜੇ ਹੈਰੀ ਆ ਜਿਹੜੇ ਉਹ ਇੰਸਪੈਕਟਰ ਹੈਰੀ ਆ ਉਹ ਉਹਨਾਂ ਨੇ ਬਾਅਦ ਵਿੱਚ ਜੁਆਇਨ ਕਰ ਲਿਆ ਇਨ ਮੀਨ ਟਾਈਮ ਖੰਨੇ ਦੀ ਜਿਹੜੀ ਪੁਲਿਸ ਦੀ ਪਾਰਟੀ ਆ ਉਹ ਵੀ ਉਹਨਾਂ ਨੂੰ ਕਿਉਂਕਿ ਸਰਚ ਕਰਦਿਆਂ ਕਰਦਿਆਂ ਉਹਨੂੰ ਲੱਭ ਰਹੇ ਸੀ ਇਹਨਾਂ ਦੇ ਵਿੱਚ ਪੁੱਛਗਿੱਛ ਤੇ ਇਹ ਆਇਆ ਕਿ ਇੱਕ ਫੋਰਚੂਨਰ ਗੱਡੀ ਜਿਹੜੀ ਆ ਉਹ ਗੱਡੀ ਦੇ ਵਿੱਚ ਬੱਚੇ ਨੂੰ ਸ਼ਿਫਟ ਕਰ ਲਿਆ ਤੇ ਉਹ ਬੱਚੇ ਨੂੰ ਲੈ ਕੇ ਜਾ ਰਹੇ ਆ ਅਸੀਂ ਉੱਥੇ ਇਕੱਠੇ ਫੇਰ ਮਿਲ ਕੇ ਉਹਨੂੰ ਇੱਕ ਕਿਸੇ ਥਾਂ ਤੇ ਰੱਖ ਕੇ ਦੁਬਾਰਾ ਫੇਰ ਕਾਲ ਕਰਨੀ ਸੀ ਤੇ 1 ਕਰੋੜ ਦੇ ਕਰੀਬ ਇਹਨਾਂ ਨੇ ਦੱਸਿਆ ਵੀ ਜਿਹੜਾ ਅਨੀਸ਼ਲ ਪੁੱਛ ਕੇ ਚਾਇਆ ਵੀ ਅਸੀਂ 1 ਕਰੋੜ ਰੁਪਏ ਉਹਨਾਂ ਤੋਂ ਹਾਸਲ ਕਰਨਾ ਸੀਗਾ ਤੇ ਇਹ ਕਿਉਂਕਿ ਫਿਰ ਇਹ ਪਾਰਟੀਆਂ ਨੇ ਜਦੋਂ ਉਹਨੂੰ ਅਲਟੀਮੇਟਲੀ ਇਹ ਟਰੈਕਡਾਊਨ ਕਰ ਲਿਆ ਇੰਸਪੈਕਟਰ ਸ਼ਮਿੰਦਰ ਤੇ ਇੰਸਪੈਕਟਰ ਜਿਹੜਾ ਹੈਗਾ ਬਿੰਨੀ ਜਿਹੜਾ ਢਿੱਲੋਂ ਇਹਨਾਂ ਦੀ ਪਾਰਟੀ ਵੱਲੋਂ ਉਹਨਾਂ ਨੂੰ ਕਾਰਨਰ ਕਰਨ ਤੋਂ ਬਾਅਦ ਇਹ ਇਹਦੇ ਵਿੱਚ ਇਹ ਇਹ ਹੈਗਾ ਮੰਡੋਰ ਮੰਡੋਰ ਖੇੜਾ ਇਹ ਸਦਰਨਾਪੇ ਦਾ ਪਿੰਡ ਹੈ ਉਹਦੇ ਵਿੱਚ ਇਹਨੂੰ ਕਾਫੀ ਦੇਰ ਤੱਕ ਚੇ ਉਹਨੇ ਅਲਟੀਮੇਟਲੀ ਫਾਇਰ ਕਰਦਾ ਕਰਦਾ ਅੱਗੇ ਇੱਕ ਸਮਾਜਜੀ ਸੀ ਉਸ ਦੇ ਉਹਦੇ ਵੱਲ ਨੂੰ ਭੱਜ ਲਿਆ ਤੇ ਇਹਦੇ ਵਿੱਚ ਜਿਹੜੇ ਫਾਇਰ ਕਰਨ ਤੇ ਨਾਲ ਜਿਹੜੀ ਤਿੰਨ ਮੁਲਾਜ਼ਮ ਸਾਡੇ ਇੰਜਰਡ ਹੋਏ ਐ ਉਹਦੇ ਚ ਕਾਂਸਟੇਬਲ ਰੁਪਿੰਦਰ ਸਿੰਘ ਪੀ ਐਚ ਜੀ ਸ਼ਿਵਜੀ ਗਿਰੀ ਤੇ ਇੱਕ ਪੀ ਐਚ ਜੀ ਬਲਜਿੰਦਰ ਸਿੰਘ ਇਹ ਤਿੰਨ ਮੁਲਾਜ਼ਮ ਇੰਜਰਡ ਹੋਏ ਆ ਅਲਟੀਮੇਟਲੀ ਜਿਹੜਾ ਪੁਲਿਸ ਪਾਰਟੀ ਨੇ ਪੂਰੀ ਇਤਿਆਜ਼ ਵਰਤਦਿਆਂ ਹੋયા ਉਹ ਜਦੋਂ ਉਸ ਐਨਕਾਊਂਟਰ ਦੇ ਵਿੱਚ ਉਹ ਗੰਭੀਰ ਰੂਪ ਚ ਜ਼ਖਮੀ ਹੋ ਗਿਆ ਜ਼ਖਮੀ ਹੋਣ ਤੋਂ ਬਾਅਦ ਇਮੀਡੀਏਟਲੀ ਜਿਹੜੀ ਪੁਲਿਸ ਪਾਰਟੀ ਨੇ ਜਦੋਂ ਵਾਹਨ ਦੀ ਸਰਚ ਕੀਤੀ ਤਾਂ ਬੱਚਾ ਸੀਟ ਦੇ ਵਿੱਚੋਂ ਲੁਕਿਆ ਹੋਇਆ ਤੇ ਬੜਾ ਡਰੇ ਹਾਲਤ ਦੇ ਵਿੱਚ ਬੈਠਾ ਸੀ ਇਹਨਾਂ ਨੇ ਬੱਚੇ ਨੂੰ ਅੰਸ਼ੋਰ ਕੀਤਾ ਬੱਚਾ ਸੇਫ ਹੈ ਇਮੀਡੀਏਟਲੀ ਪੁਲਿਸ ਪਾਰਟੀ ਨੇ ਉਹਨੂੰ ਹਸਪੀਟਲ ਸ਼ਿਫਟ ਕੀਤਾ ਹਸਪੀਟਲ ਦੇ ਵਿੱਚ ਜਦੋਂ ਉਹਨੂੰ ਜਦੋਂ ਡਾਕਟਰਜ਼ ਨੇ ਉਹਨੂੰ ਉਹ ਜਿਹੜਾ ਹੈਗਾ ਡੈਡ ਡਿਕਲੇਅਰ ਉਹਨੂੰ ਕਰਤਾ ਇਹਦੇ ਵਿੱਚ ਜਿਹੜੀ ਤੁਹਾਡੇ ਨਾਲ ਸ਼ੇਅਰ ਕਰਨ ਵਾਲੀ ਗੱਲ ਇਹ ਹੈ ਕਿ ਜਦੋਂ ਕ੍ਰਾਈਮ ਹੋਇਆ ਪੰਜਾਬ ਪੁਲਿਸ ਕਿਉਂਕਿ ਸਾਰੇ ਹਿੰਦੁਸਤਾਨ 'ਚ ਪੰਜਾਬ ਪੁਲਿਸ ਦਾ ਨਾਮ ਹੈ ਤੇ ਪੰਜਾਬ ਪੁਲਿਸ ਨੇ ਇਹਨੂੰ ਇੱਕ ਚੈਲੰਜ ਵਾਂਗੂ ਲਿਆ ਦੂਜੀ ਗੱਲ ਇਹ ਕੇਸ ਨੂੰ ਹਾਈਐਸਟ ਲੈਵਲ ਤੇ ਮਾਉਂਟਡ ਮਤਲਬ ਕਿ ਇਹ ਤੁਸੀਂ ਹੈਰਾਨ ਹੋਵੋਗੇ ਰਾਤ ਕੋਈ ਮਤਲਬ ਅੱਲਾ ਦਾ 2 ਵਜੇ ਤੱਕ ਲੇਟ ਨਾਈਟ ਤੱਕ ਇਹ ਚੱਲਦਾ ਰਿਹਾ ਜਦੋਂ ਇਹਦੀਆਂ ਲੋਕੇਸ਼ਨਸ ਉਹ ਲੱਗਦੀਆਂ ਉਹ ਪਾਰਟੀਆਂ ਜਿਹੜੀਆਂ ਮਲੇਰ ਕੋਟਲੇ ਵੱਲੋਂ ਰਾਤ ਨੂੰ ਉਠਾ ਕੇ ਸੀਸੀਟੀਵੀ ਦੀਆਂ ਲੋਕੇਸ਼ਨਾਂ ਤੇ ਹੋਰ ਲੈ ਕੇ ਵੀ ਮੋਟਰਸਾਈਕਲ ਦੀ ਮੂਵਮੈਂਟ ਨੂੰ ਮਾਨਟਰ ਕਰਦੇ ਨੇ अर्ਲੀ ਮਾਰਨਿੰਗ ਤੇ ਫਿਰ ਕੌਂਬਿੰਗ ਆਪਰੇਸ਼ਨ ਚੱਲਿਆ ਜਿਹਨੂੰ ਇਹ ਕਹਿ ਸਕਦੇ ਸਭ ਤੋਂ ਔਖਾ ਹੁੰਦਾ ਕਿਉਂਕਿ ਉਹ ਕੌਂਬਿੰਗ ਆਪਰੇਸ਼ਨ ਤੇ ਇਹਨਾਂ ਦੇ ਵੱਲੋਂ ਸੀ ਵੀ ਅਸੀਂ ਘੱਟ ਤੋਂ ਘੱਟ ਮੇਨ ਰਸਤਾ ਯੂਜ਼ ਕਰਨਾ ਜਿਹੜਾ ਕਿ ਕੱਚੇ ਰਸਤੇ ਦੇ ਵਿੱਚ ਉਵੇਂ ਜਾਣਾ ਕਿ ਸਾਡੀ ਲੋਕੇਸ਼ਨ ਇਹ ਅਵੇਅਰ ਸੀ ਇਸ ਗੱਲ ਦੇ ਵਿੱਚ ਦੋਸ਼ੀ ਕਿ ਸੀਸੀਟੀਵੀ ਦੇ ਵਿੱਚ ਸਾਡੀ ਲੋਕੇਸ਼ਨ ਨਾ ਹੋ ਜੇ ਤੇ ਇਹਦੇ ਵਿੱਚ ਇਹਦੇ ਅੱਜ ਜਿਹੜਾ ਜਿਹੜਾ ਮੇਨ ਇਹਦੇ ਚ ਕਲਪਰੇਟ ਸੀ ਜਿਹਦੇ ਕੋਲੇ ਬੱਚਾ ਸੀ ਉਹ ਜਸਪ੍ਰੀਤ son of ਲਖਵਿੰਦਰ ਸਿੰਘ ਇਹ ਸਿਹਾ ਦੋਤ ਉਸੇ ਪਿੰਡ ਦਾ ਉਹ ਆਦਮੀ ਸੀ ਜਿਨੇ ਉਹ ਬੱਚਾ ਕਿਡਨੈਪ ਕੀਤਾ ਵਾਇਸੀ ਤੇ ਉਹਦੇ ਦੋ ਸਾਥੀ ਆ ਜਿਹੜੇ ਇੱਕ ਹਰਪ੍ਰੀਤ ਸਿੰਘ son of ਮਨਜੀਤ ਸਿੰਘ ਤੇ ਰਵੀ ਪਿੰਡਰ ਇਹ ਧਰਮਪਾਲ ਅਮਰਗੜ ਇਹ ਦੋਨੇ ਅਮਰਗੜ ਏਰੀਏ ਦੇ ਆ ਇਹਨਾਂ ਨੇ ਪਲਾਨ ਕਰਕੇ ਬੱਚਾ ਚੱਕਿਆ ਸੀ ਇਹਦੇ ਵਿੱਚ ਜਿਹੜੀ ਦੇਖੋ ਕ੍ਰਾਈਮ ਕਰਨ ਵਾਲੇ ਨੂੰ ਇੱਕ ਬੜਾ ਕਲੀਅਰ ਕਟ ਮੈਸੇਜ ਆ ਵੀ ਸਭ ਫੜੇ ਜਾਣਗੇ ਇਹ ਕੋਈ ਇਹੋ ਜਿਹਾ ਹੈ ਨਹੀਂ ਵੀ ਜਿਹੜਾ ਕ੍ਰਾਈਮ ਕਰ ਲਓਗੇ ਤਾਂ ਤੁਸੀਂ ਬਚ ਜਾਓਗੇ ਦੂਜੀ ਗੱਲ ਹਰ ਕ੍ਰਾਈਮ ਨੂੰ ਸਰਕਾਰ ਵੱਲੋਂ ਤੇ ਡੀਜੀ ਪੰਜਾਬ ਵੱਲੋਂ ਬੜਾ ਸੀਰੀਅਸਲੀ ਲਿਆ ਜਾਂਦਾ ਹੈ ਕਿ ਇਹ ਕੋਈ ਤਮਾਸ਼ਾ ਨਹੀਂਗਾ ਵੀ ਲੋਕਾਂ ਦੇ ਬੱਚਿਆਂ ਨੂੰ ਕਿਡਨੈਪ ਕਰ ਕਰਕੇ ਤੇ ਤੁਸੀਂ ਉਹ ਸੋਚੋ ਵੀ ਰੈਨਸਮ ਦਾ ਪੈਸਾ ਲੈ ਲਓਗੇ ਤੇ ਮੌਜਾਂ ਲਟੋਗੇ ਇਹ ਇਹ ਕੰਮ ਨਹੀਂ ਚੱਲਣਾ ਇਹ ਬੜਾ ਤੁਹਾਨੂੰ ਸਖਸ ਨੇ ਆਪਦੇ ਕਿਤੇ ਛੋਟੇ ਜਿਹੇ ਲਾਲਚ ਦੇ ਵਿੱਚ ਛੋਟਾ ਤਾਂ ਨਹੀਂ ਕਹਿ ਸਕਦੇ ਛੇਤੀ ਰਾਤੋਂ ਰਾਤ ਅਮੀਰ ਹੋਣ ਦੇ ਲਾਲਚ ਦੇ ਵਿੱਚ ਵੀ ਕਰੋੜ ਰੁਪਇਆ ਕਮਾ ਲਾਂਗੇ ਇੱਕ ਨੰਨੇ-ਮੁੰਨੇ ਬੱਚੇ ਦੀ ਜਦੋਂ ਛੋਟਾ ਬੱਚਾ ਸੀ ਤੇ ਸਾਰੀ ਸਰਕਾਰ ਨੂੰ ਚਿੰਤਾ ਸੀ ਡੀਜੀ ਪੰਜਾਬ ਨੂੰ ਚਿੰਤਾ ਸੀ ਤੇ ਸਾਡੇ ਆਫਸਰ ਨੇ ਇਹਦੇ ਵਿੱਚ ਮੈਂ ਕ੍ਰੈਡਿਟ ਦੇਵਾਂਗਾ ਜਿਹੜਾ ਮੇਨ ਕ੍ਰੈਡਿਟ ਹੈ ਉਹ ਜਿਹੜਾ ਹੈਗਾ ਜਦੋਂ ਜਿੱਥੇ ਉਹ ਬੰਦੇ ਨੂੰ ਅਸੀਂ ਬੱਚੇ ਨੂੰ ਰਿਕਵਰ ਕਰਨਾ ਪਟਿਆਲਾ ਪੁਲਿਸ ਮਲੇਰ ਕੋਟਲਾ ਪੁਲਿਸ ਤੇ ਖੰਨਾ ਪੁਲਿਸ ਨੇ ਇਸ ਕਰਕੇ ਕਿ ਖੰਨਾ ਪੁਲਿਸ ਨੇ ਤੁਰੰਤ ਤੋਂ ਇਨਫੋਰਮੇਸ਼ਨ ਸ਼ੇਅਰ ਕੀਤੀ ਆਪਦੀ ਕੱਲ ਦੀ ਜਦੋਂ ਦਾ ਬੱਚਾ ਕਿਡਨੈਪ ਹੋਇਆ ਨਾ ਐਸਐਸਪੀ ਖੰਨਾ ਸੁਪਤੇ ਨਾ ਐਸਐਸਪੀ ਮਲੇਰ ਕੋਟਲਾ ਸੁਪਤੇ ਤੇ ਨਾ ਐਸਐਸਪੀ ਪਟਿਆਲਾ ਸੁਪਤੇ ਇਸ ਕਰਕੇ ਜਿਹੜੀ ਸਾਡੀ ਕਾਮਯਾਬੀ ਹੋਈ ਹੈ ਜਿਹਦੇ ਵਿੱਚ ਇਹ ਕਹਿ ਸਕਦੇ ਆ ਸਖਤ ਮਿਹਨਤ ਕਰਾਇਮ ਨੂੰ ਪੰਜਾਬ ਚ ਖਤਮ ਕਰਨਾ ਗੁੰਡੇ ਅੰਸਰਾਂ ਨੂੰ ਸਖਤ ਸਨਿਆਹ ਦੇਣਾ ਕਿ ਇਹ ਆਪਦੀ ਸੋਚ ਬਦਲ ਲਓ ਤੇ ਜਾਂ ਆਪਦੀ ਇਥੋਂ ਪੰਜਾਬ ਦੇ ਵਿੱਚੋਂ ਆਪਦੀ ਰਿਹائش ਬਦਲ ਲਓ ਇੱਥੇ ਤੁਹਾਡੀ ਗੁੰਡਾਗਰਦੀ ਨਹੀਂ ਚੱਲਣੀ। ਹੋਰ ਇਹਨਾਂ ਦਾ ਕੋਈ ਪਹਿਲਾਂ ਵੀ ਮਾਮਲਾ ਦਰਜ ਹੈ ਜੀ ਜਿਹੜੇ ਇਹ ਇਹ ਕਿਉਂਕਿ ਇਮੀਡੀਏਟਲੀ ਜਦੋਂ ਹੀ ਹਜੇ ਐਂਕਾਊਂਟਰ ਹੋਇਆ ਤੇ ਉਸ ਤੋਂ ਬਾਅਦ ਹਸਪੀਟਲ ਗਏ ਤੇ ਸਾਡਾ ਜਿਹੜਾ ਮੇਨ ਟਾਰਗੇਟ ਸੀ ਪਹਿਲੀ ਗੱਲ ਬੱਚੇ ਨੂੰ ਸੇਫ ਹੋ ਕਰਨਾ ਤੇ ਦੂਜੀ ਗੱਲ ਇਹ ਆ ਵੀ ਕ੍ਰਿਮਿਨਲ ਗੁੰਡਾ ਅੰਸਰ ਨੂੰ ਇੱਕ ਸੁਨੇਹਾ ਦੇਣਾ ਕਿ ਗੁੰਡਾਗਰਦੀ ਦਾ ਰਾਜ ਨਹੀਂ ਚੱਲਣਾ ਇਹ ਅਮਨ ਆਮ ਲੋਕ ਅਮਨ ਚਾਹੁੰਦੇ ਆ ਤੇ ਸ਼ਾਂਤੀ ਚਾਹੁੰਦੇ ਆ ਤੇ ਸਭ ਤੋਂ ਵੱਡੀ ਗੱਲ ਕਿਉਂਕਿ ਡੀਜੀ ਪੰਜਾਬ ਮਾਨਟਰ ਕਰ ਰਹੀ ਸੀ ਮੈਂ ਤੁਹਾਡੇ ਨਾਲ ਇਹ ਗੱਲ ਦੱਸਦਿਆਂ ਵੀ ਬੜੀ ਖੁਸ਼ੀ ਸਾਂਝੀ ਉਹ ਕਰੂੰਗਾ ਕਿ ਕਦੇ ਵੀ ਚੰਗੇ ਕੰਮ ਵੱਲੋਂ ਪੰਜਾਬ ਪੁਲਿਸ ਨੂੰ ਕਦੇ ਸਾਨੂੰ ਨਾ ਨਹੀਂ ਹੋਈ ਜਿਹੜਾ ਚੰਗਾ ਕੰਮ ਹੋਇਆ ਤੇ ਡੀਜੀ ਪੰਜਾਬ ਹਮੇਸ਼ਾ ਇਹ ਕਹਿੰਦੇ ਆ ਕਿ ਚੰਗਾ ਕੰਮ ਕਰੋ ਤੇ ਅਨਾਮਾ ਦੀ ਕੋਈ ਕਾਟ ਨਹੀਂ ਇਹ ਸਾਰੀ ਆਪਰੇਸ਼ਨਲ ਟੀਮ ਦੇ ਵਿੱਚ ਆ ਅੱਜ 10 ਲੱਖ ਰੁਪਇਆ ਡੀਜੀ ਪੰਜਾਬ ਨੇ ਇਸ ਦਾ ਜਿਹੜਾ ਕੈਸ਼ ਅਵਾਰਡ ਉਹਦੇ ਲਈ ਅਨਾਉਂਸ ਕਰਤਾ ਤੇ ਉਹਦੇ ਵਿੱਚ ਜੋ ਆਪਰੇਸ਼ਨਲ ਟੀਮ ਦੇ ਵਿੱਚ ਜਿੰਨੇ ਬੰਦੇ ਉਹਦੇ ਚ ਸ਼ਾਮਲ ਆ ਉਹਨਾਂ ਨੂੰ ਜਿਹੜਾ ਅਸੀਂ ਜਿਹੜੀ ਪ੍ਰੋਮੋਸ਼ਨ ਲਈ ਜਿਹੜਾ ਅਸੀਂ ਰეკਮੈਂਡ ਕਰਾਂਗੇ ਉਹ ਕਹਿੰਦੇ ਸਾਰਿਆਂ ਨੂੰ ਪ੍ਰੋਮੋਸ਼ਨ ਵੀ ਦੇਵਾਂਗੇ ਤੇ ਸਾਡੀ ਕਾਮਯਾਬੀ ਜਿਹੜੀ ਇਸ ਗੱਲ ਦੇ ਵਿੱਚ ਹੈ ਬੱਚੇ ਨੂੰ ਸੇਫ ਕਰਨਾ ਸਭ ਤੋਂ ਵੱਡੀ ਕਾਮਯਾਬੀ ਹੀ ਹੈ ਦੂਜੀ ਗੱਲ ਹੈ ਮੁਲਾਜ਼ਮ ਇੰਜਰਡ ਵੀ ਹੋ ਗਏ ਸਾਡੇ ਪੁਲਿਸ ਪਾਰਟੀ ਨੇ ਬਹਾਦਰੀ ਦੇ ਨਾਲ ਕਿਉਂਕਿ ਪਰਪਸ ਇਹ ਸੀ ਵੀ ਇਹ ਪਹਿਲਾਂ ਇਹ ਸ਼ੱਕ ਸੀ ਵੀ ਸ਼ਾਇਦ ਜਿਹੜੇ ਪਾਸੇ ਨੂੰ ਭੱਜ ਰਿਹਾ ਬੱਚਾ ਉੱਥੇ ਲਕੋਇਆ ਕਿਤੇ ਬੱਚੇ ਨੂੰ ਨੌਕ ਕਰ ਦੇ ਬੱਚੇ ਨੂੰ ਬਚਾਉਣਾ ਸਾਡੀ ਫਰਸਟ ਪ੍ਰਾਇੋਰਟੀ ਸੀ ਦੂਜੀ ਗੱਲ ਸੀ ਮੁਲਾਜ਼ਮਾਂ ਨੇ ਇੰਜਰਡ ਹੋਣ ਦੇ ਬਾਵਜੂਦ ਬਹਾਦਰੀ ਨਾਲ ਉਹਨੂੰ ਕਰਦਿਆ ਹੋਇਆ ਇੱਕ ਜਿਹੜਾ ਕਿ ਕਿਡਨਾਪਰ ਇੱਕ ਪੈਸੇ ਦਾ ਲਾਲਚੀ ਤੇ ਇੱਕ ਉਹਨੂੰ ਕਹਦੇ ਆ ਵੀ ਜਿਹੜਾ ਕਿ ਕਰਾਇਮ ਕਰਨ ਦੇ ਵਿੱਚ ਇਸ ਗੱਲ ਵੀ ਕਿਸੇ ਛੋਟੇ ਬੱਚੇ ਦੀ ਜਾਨ ਵੀ ਲੈ ਸਕਦਾ ਤੇ ਉਹਦੇ ਤੋਂ ਛਡਾ ਕੇ ਤੇ ਤੀਜੀ ਗੱਲ ਇਹ ਆ ਵੀ ਕਈ ਵਾਰੀ ਨੇਚਰਲ ਜਸਟਿਸ ਹੋ ਜਾਂਦਾ ਰੱਬ ਵੱਲੋਂ ਜਿਹੜਾ ਉਹ ਹੁੰਦਾ ਵੀ ਪੁਲਿਸ ਦੀ ਕੋਸ਼ਿਸ਼ ਇਹ ਸੀ ਫੇਰ ਵੀ ਇੰਜਰਡ ਹੋਣ ਤੋਂ ਬਾਅਦ ਵੀ ਇਮੀਡੀਏਟਲੀ ਹਸਪੀਟਲ ਸ਼ਿਫਟ ਕਰੀਏ ਵੀ ਜੇ ਉਹਦਾ ਹੋਵੇ ਪਰ ਉਹ ਹਸਪੀਟਲ ਦੇ ਵਿੱਚ ਜਦੋਂ ਡਾਕਟਰਾਂ ਨੇ ਸਾਰਾ ਮੁਆਇਨਾ ਕੀਤਾ ਤਾਂ ਉਹਦੀ ਡਾਕਟਰ ਸਰ ਕਿੰਨੀ ਦੇਰ ਲੱਗ ਕਾਊਂਟਰ ਕਿੰਨੀ ਦੇਰ ਚੱਲੇਗਾ ਦੇਖੋ ਕਿੰਨੇ ਰੌਂਡ ਫਾਇਰ ਹੋਏ ਆ ਜੀ ਕਿੰਨੇ ਨਹੀਂ ਅਨੀਸ਼ਲ ਜਿਹੜੇ ਆ ਕਿਡਨੈਪਰ ਦੋਸ ਸੀ ਜਦੋਂ ਮੋਟਰਸਾਈਕਲ ਤੇ ਕੀਤਾ ਉਸ ਤੋਂ ਬਾਅਦ ਜਿਵੇਂ ਹਰ ਜਿਹੜਾ ਕ੍ਰਾਈਮ ਕਰਨ ਵਾਲਾ ਹਰ ਬੰਦਾ ਇਹ ਸੋਚਦਾ ਵੀ ਮੈਂ ਚੋਸ ਚਲਾਕ ਆ ਵਾਈਕਲ ਵੀ ਚੇਂਜ ਕਰਦਾ ਮੋਬਾਈਲ ਵੀ ਚੇਂਜ ਕਰਦਾ ਸੀਸੀਟੀਵੀ ਤੋਂ ਵੀ ਬਚਦਾ ਪਰ ਉਹਦੇ ਚ ਜਿਵੇਂ ਕਹਿ ਦੋ ਵੀ ਜੁਰਮ ਕਰਨ ਵਾਲੇ ਨੂੰ ਇਹ ਸਮਝਣਾ ਚਾਹੀਦਾ ਵੀ ਕਾਨੂੰਨ ਤੋਂ ਕਾਨੂੰਨ ਦੇ ਜਿਹੜੇ ਹੱਥਾਂ ਤੋਂ ਕੋਈ ਬਹਲਾ ਦੂਰ ਨਹੀਂ ਹੁੰਦਾਗਾ ਉਹਦੀ ਛੋਟੀ ਸੋਚ ਹੁੰਦੀ ਆ ਵੀ ਮੈਂ ਕ੍ਰਾਈਮ ਕਰਕੇ ਬਚ ਜਾਈਏ ਦੇਖੋ ਬਹੁਤ ਹੋਈ ਆ ਤਾਂ ਨੇਮ ਕਲੀਅਰ ਕਰ ਦਿਓ ਜੀ ਇੱਕ ਵਾਰੀ ਜਿਹਦੀ ਜਿਹਦੀ ਡੈਥ ਹੋਈ ਆ ਉਹ ਜਸਪ੍ਰੀਤ ਸਿੰਘ son of ਲਖਵਿੰਦਰ ਸਿੰਘ ਆਰਓ 시ਹਾਦੋਦ ਜਿਹੜਾ ਇਹ ਮੇਨ ਕਿਉ ਸੀ ਕਿਸੇ ਹਾਂ ਇਹ ਇਹ ਮੇਨ ਕਿਉ ਸੀ ਉਸੇ ਹਾਂ ਸਰ ਏਜ ਕਿੰਨੀ ਹੈ ਜੀ ਸਹੀ ਸਰ ਹੈ ਸਹੀ ਸਰ ਇਹ ਲਗਭਗ 23 ਸਾਲ ਹੈ ਜੀ ਸਰ ਇਹ ਬੱਚੇ ਦਾ ਕੋਈ ਰਿਸ਼ਤੇਦਾਰ ਕੋਈ ਜਾਣਕਾਰ ਸੀ ਬੱਚੇ ਦਾ ਨਹੀਂ ਪਿੰਡ ਦੇ ਵਿੱਚੋਂ ਇਹਨਾਂ ਨੇ ਇਨਫੋਰਮੇਸ਼ਨ ਜਿਹੜੀ ਉਹਦੀ ਫੈਮਿਲੀ ਦੀ ਫਾਈਨੈਂਸ਼ੀਅਲ ਇਹਨਾਂ ਨੇ ਉਹਨੇ ਦਿੱਤੀ ਇਨਫੋਰਮੇਸ਼ਨ ਆਪਦੇ ਬੰਦਿਆਂ ਨੂੰ ਸ਼ੇਅਰ ਕੀਤੀ ਵੀ ਇਹ ਪੈਸਾ ਦੇ ਸਕਦੇ ਆ ਫਿਰ ਇਹਨਾਂ ਨੇ ਵਾਹਕਲ ਆਵਦਾ ਨਹੀਂ ਸੀਗਾ ਵਾਹਕਲ ਕਿਤੋਂ ਲਿਆ ਵਾਹਕਲ ਲੈ ਕੇ ਕਿਉਂਕਿ ਇਹਨਾਂ ਨੂੰ ਇਹ ਸੀਗਾ ਵੀ ਇਹ ਬੱਚੇ ਨੂੰ ਮੋਟਰਸਾਈਕਲ ਦੇ ਉੱਤੇ ਪੁਲਿਸ ਲੜਦੀ ਫਿਰੂਗੀ ਬੱਚੇ ਨੂੰ ਵਾਹਕਲ ਦੇ ਵਿੱਚ ਸ਼ਿਫਟ ਕਰਕੇ ਇਹਨਾਂ ਨੇ ਸਾਰਿਆਂ ਨੇ ਉੱਥੇ ਇਕੱਠੇ ਹੋਣਾ ਸੀ ਤੇ ਇਹ ਟੀਮ ਦੀ ਸਾਡੀ ਇਹ ਕਹਿ ਦਾਂਗੇ ਵੀ ਕਾਮਯਾਬੀ ਇਹ ਆ ਵੀ ਅਸੀਂ ਉਹਨਾਂ ਨੂੰ ਮੌਕੇ ਤੇ ਫੜਨ ਚ ਕਾਮਯਾਬ ਹੋ ਗਏ ਸਰ ਇਹ ਕਿੰਨੀ ਕਿੰਨੇ ਦੇਰ ਕੰਮ ਕਰ ਰਹੇ ਕਿੰਨੀ ਦੇਰ ਚੱਲੇ ਐਨਕਾਉਂਟਰ ਸਰ ਦੇਖੋ ਜਿਹੜਾ ਮੇਰੇ ਖਿਆਲ ਮੁਤਾਬਕ ਜਿਹੜਾ ਉਹ ਜਿਹੜਾ ਮੂਵਮੈਂਟ ਆ ਕੋਈ 15 20 ਮਿੰਟ ਹੋਣਾ ਐ ਐਗਜੈਕਟ ਟਾਈਮਿੰਗ ਤਾਂ ਹੁਣ ਇਹਦੇ ਚੋ ਕੋਈ ਉਹ ਨੋਟ ਨਹੀਂ ਕੀਤੀ ਗਈ ਪਰ ਉਹਦੇ ਚ 15 20 ਮਿੰਟ ਦੇ ਵਿੱਚ ਹੀ ਸਾਰਾ ਕੁਝ ਹੋ ਗਿਆ ਤੇ ਇਹਨੂੰ ਅਸੀਂ ਸਭ ਤੋਂ ਵੱਡੀ ਕਾਮਯਾਬੀ ਇਸ ਗੱਲ ਦੇ ਵਿੱਚ ਇੱਕ ਕ੍ਰਿਮੀਨਲ ਦਾ ਇੱਕ ਗੁੰਡਾ ਅੰਸਰ ਦੇ ਮਾਰੇ ਗਏ ਨੂੰ ਨਹੀਂ ਨਹੀਂ ਗਿੰਦੇ ਅਸੀਂ ਸਭ ਤੋਂ ਵੱਡੀ ਕਾਮਯਾਬੀ ਇਹ ਕਹਿੰਦੇ ਆ ਵੀ ਇੱਕ ਨੰਨੇ-ਮੁੰਨੇ ਛੋਟੇ 6 ਸਾਲ ਦੇ ਬੱਚੇ ਨੂੰ ਜਿਹਨੂੰ ਲਾਲਚ ਦੇ ਖਾਤਰ ਕਿਡਨਾਪ ਕੀਤਾ ਸੀ ਅਸੀਂ ਉਹਨੂੰ ਬਚਾਉਣ 'ਚ ਕਾਮਯਾਬ ਹੋਏ ਆ ਤੇ ਇਹਦੀ ਕ੍ਰੈਡਿਟ ਦਾ ਜਿਹੜਾ ਸਾਡੀ ਡਿਟੈਕਟਿਵਿੰਗ ਜਿਹੜਾ ਇੱਥੋਂ ਦਾ ਹੈਗਾ ਪਟਿਆਲਾ ਪੁਲਿਸ ਦਾ ਐਸਐਸਪੀ ਨਾਨਕ ਸਿੰਘ ਐਸਐਸਪੀ ਗਗਨ ਤੇ ਜਿਹੜੀ ਹੈਗੀ ਜੋਤੀ ਯਾਦਵ ਐਸਐਸਪੀ ਖੰਨਾ ਉਹਨੂੰ ਉਹ ਕਰਦੇ ਆ ਪਰ ਇਹਦੀ ক্লোਜ਼ ਮੌਨਿਟਰਿੰਗ ਆ ਜਿਹੜੀ ਇਦੇ ਚੋ ਜਿਹੜੀ ਹੋ ਰਹੀ ਸੀ ਜਿਹੜੀ ਹਰ ਮਿੰਟ-ਮਿੰਟ ਦੀ ਸਾਥੋਂ ਇਨਫੋਰਮੇਸ਼ਨ ਤੇ ਉਹ ਲਈ ਜਾ ਰਹੀ ਸੀ ਤਾਂ ਕਿ ਇਹ ਕ੍ਰਿਮੀਨਲ ਨੂੰ ਫੜਿਆ ਜਾ ਸਕੇ ਸਰ ਬੱਚਾ ਮਾਂ ਦੇ ਹਵਾਲੇ ਕਦੋਂ ਕਰ ਰਹੇ ਹੋ ਜੀ ਜਿਹੜਾ ਬੱਚਾ ਉਹਦੇ ਵਿੱਚ ਉਹਦੇ ਪੇਰੈਂਟਸ ਨੂੰ ਨਾਲ ਲੈ ਕੇ ਜਾ ਕੇ ਉਹਦੇ ਉਹਨੂੰ ਜਿਹੜਾ ਬੱਚੇ ਨੂੰ ਜੋਤੀ ਯਾਦਵ ਹੈ ਉਹਨਾਂ ਦੇ ਲਗਭਗ ਘਰ ਪਹੁੰਚਣ ਵਾਲੇ ਆ ਉਥੇ ਉਹ ਹਰਪਾਲ ਚੀਮਾ ਜੀ ਵੀ ਆ ਰਹੇ ਆ ਉਹ ਬੱਚੇ ਨੂੰ ਸਰਕਾਰ ਵੱਲੋਂ ਹੈ ਜਿਹੜਾ ਜਿਹੜੇ ਹੈ ਮਨਿਸਟਰ ਜਿਹੜੇ ਹੈਗੇ ਆਪਣੇ ਕੈਬਨਟ ਮਨਿਸਟਰ ਫਾਈਨਾਂਸ ਮਨਿਸਟਰ ਅਸ਼ੀਦੀ ਹਰਪਾਲ ਚੀਮਾ ਜੀ ਉਹ ਬੱਚੇ ਨੂੰ ਪਰਿਵਾਰ ਦੇ ਨਾਲ ਉਹ ਉਹ ਚਾਹੁੰਦੇ ਸੀਗੇ ਤੇ ਸੀਐਮ ਸਾਹਿਬ ਦਾ ਵੀ ਇਹ ਏ ਵੀਊ ਸੀਗਾ ਵੀ ਉਹ ਬੱਚੇ ਨੂੰ ਕਿਉਂਕਿ ਛੋਟਾ ਬੱਚਾ ਤੇ ਉਹਨਾਂ ਦੇ ਘਰ ਜਾ ਕੇ ਉਹਨਾਂ ਨੂੰ ਹੈਂਡਓਵਰ ਕੀਤਾ ਜਾਵੇ ਤੇ ਹਰਪਾਲ ਚੀਮਾ ਜੀ ਉਹਨਾਂ ਦੇ ਘਰ ਜਾ ਕੇ ਤੇ ਮੈਂ ਵੀ ਇਤੋਂ ਬਾਅਦ ਉੱਥੇ ਜਾ ਰਿਹਾ ਤੇ ਜੇ ਕੋਈ ਸਾਥੀ ਉਹਦੇ ਚ ਜਾਣਾ ਚਾਹੂਗਾ ਤਾਂ ਮੈਂ ਤੁਹਾਨੂੰ ਰਿਕਵੈਸਟ ਕਰਦਾ ਤੁਸੀਂ ਮੈਨੂੰ ਕੰਪਲੀਟ ਕਰ ਸਰ ਜਿਹੜੇ ਪੁਲਿਸ ਵਾਲੇ ਇੰਜਰਡ ਹੋਏਗੇ ਤੇ ਇਹਨਾਂ ਤੋਂ ਰਿਕਵਰ ਕੀ ਹੋਇਆ ਸਰ ਹੈ ਜੀ ਇਹਦੇ ਤੋਂ 1 ਇਹਦੇ ਤੋਂ 32 ਬੋਰ ਹੈ ਜਿਹੜਾ ਉਹ ਜਿਹੜਾ ਪਿਸਟਲ ਹੈ ਉਹ ਰਿਕਵਰ ਹੋਇਆ ਤੇ ਲਗਭਗ ਇਹਨੇ ਜਿਹੜੀ ਇੱਕ ਉਹ ਵਾਹਨ ਰਿਕਵਰ ਹੋਇਆ ਇੱਕ ਦੋ ਬੰਦੇ ਜਿਹੜੇ ਅਰੈਸਟ ਕੀਤੇ ਆ ਮਲੇਰਕੋਟਲਾ ਪੁਲਿਸ ਨੇ ਉਹਨਾਂ ਤੋਂ ਜਿਹੜਾ ਵਾਰਦਾਰਚ ਵੱਥਿਆ ਹੋਇਆ ਮੋਟਰਸਾਈਕਲ ਰਿਕਵਰ ਹੋਇਆ ਹਜੇ ਉਹਨਾਂ ਦੀ ਡਿਟੇਲ ਪੁੱਛਗਿਛ ਕਿਉਂਕਿ ਉਹਨਾਂ ਨੂੰ ਆਪਰੇਸ਼ਨਰ ਨਾਲ ਲੈ ਕੇ ਉਦੋਂ ਦੀ ਪੁਲਿਸ ਪਾਰਟੀ ਚੱਲ ਰਹੀ ਸੀ ਵੀ ਰਸਤੇ ਦੇ ਵਿੱਚ ਕਿਹੜੀਆਂ-ਕਿਹੜੀਆਂ ਛੁਪਣਗਾਵਾਂ ਠਰਾਵਾਂ ਉਹਨਾਂ ਦੇ ਵਿੱਚੋਂ ਹੀ ਉਹ ਕਰ ਰਹੇ ਸੀ ਹਜੇ ਉਹਨਾਂ ਤੋਂ ਵੀ ਪੁੱਛਗਿਛ ਹੋਣੀ ਹੈ ਤੇ ਜੋ ਕੋਈ ਅੱਗੇ ਉਹਨਾਂ ਤੋਂ ਰਿਕਵਰੀ ਹੋਊਗੀ ਪਹਿਲਾਂ ਵਾਰਦਤ ਕਿੰਨੀ ਕੀਤੀ ਆ ਕੀ ਗੈਂਗ ਸੀ ਕਿਹਦੇ ਨਾਲ ਪੁਛੋਕਰ ਸੀ ਉਹ ਤੁਹਾਡੇ ਨਾਲ ਸਾਰੀ ਜਿਵੇਂ ਜਿਵੇਂ ਇਨਫਾਰਮੇਸ਼ਨ ਆਉਂਦੀ ਹੈ ਤੁਹਾਡੇ ਨਾਲ ਸਰ ਸਾਡੇ ਪੁਲਿਸ ਵੱਟੀ ਲਈ ਹੋਈ ਬੱਚਾ ਠੀਕ ਹੈ ਬਿਲਕੁਲ ਬੱਚਾ ਜਿਹੜੀ ਸਭ ਤੋਂ ਖੁਸ਼ੀ ਵਾਲੀ ਗੱਲ ਮੈਂ ਤੁਹਾਨੂੰ ਜਿਹੜੀ ਸਭ ਤੋਂ ਸਕੂਨ ਵਾਲੀ ਗੱਲ ਜਿਹਦੇ ਕਰਕੇ ਸਾਨੂੰ ਆ ਸੀਐਮ ਪੰਜਾਬ ਤੋਂ ਵੀ ਉਹਨਾਂ ਦਾ ਦੋ ਤਿੰਨ ਵਾਰੀ ਇੱਥੇ ਫੋਨ ਆ ਗਿਆ ਉਹਨਾਂ ਦੇ ਵੱਲੋਂ ਡੀਜੀ ਪੰਜਾਬ ਵੱਲੋਂ ਇਸ ਗੱਲ ਦੀ ਸ਼ਾਬਾਸ਼ ਹੋਈ ਆ ਉਹਨਾਂ ਨੇ ਸਭ ਤੋਂ ਵਾਰ-ਵਾਰ ਇਹੀ ਪੁੱਛਿਆ ਬੱਚੇ ਦਾ ਕੀ ਹੈ ਬੱਚੇ ਨੂੰ ਝਰੀਟ ਤਾਂ ਨਹੀਂ ਲੱਗੀ ਜਦੋਂ ਅਸੀਂ ਉਹਨਾਂ ਨੂੰ ਕਿਹਾ ਵੀ ਉਹ ਇੰਕਾਊਂਟਰ ਹੋ ਗਿਆ ਸਭ ਕੁਝ ਹੋ ਗਿਆ ਉਹ ਵਾਰ-ਵਾਰ ਇਹੀ ਪੁੱਛਦੇ ਰਹੇ ਬੱਚੇ ਦੀ ਸੇਠ ਠੀਕ ਹੈ ਬੱਚੇ ਨੂੰ ਕੋਈ ਚੀੜਤਾ ਨਹੀਂ ਲੱਗੀ ਮੇਨ ਸਾਡਾ ਮਕਸਦ ਸੀ ਬੱਚੇ ਨੂੰ ਬਚਾਉਣਾ ਤੇ ਉਹ ਅਸੀਂ ਜਿਹੜੀ ਪਟਿਆਲਾ ਰੇਂਜ ਦੀ ਪੁਲਿਸ ਨੇ ਪੂਰੀ ਬਹਾਦਰੀ ਨਾਲ ਉਹ ਕੰਮ ਕਰਦੇ ਆਏ ਹੋਏ ਬੱਚੇ ਨੂੰ ਬਚਾਉਣਾ ਸਰ ਪੁਲਿਸ ਵਾਲੇ ਜਿਹੜੇ ਇੰਜਰਡ ਹੋਏ ਨੇ ਉਹਨਾਂ ਦਾ ਉਹਨਾਂ ਨੂੰ ਹਸਪੀਟਲ ਵਿੱਚ ਅਸੀਂ ਸ਼ਿਫਟ ਕਰਤਾ ਉਹਨਾਂ ਦੀ ਬਹਾਦਰੀ ਨੂੰ ਡੀਜੀ ਗੌਰਵ ਯਾਦਦਾਦ ਦੇ ਹੋਏ ਹੁੰਦਿਆਂ ਕੋਈ ਵੀ ਚੰਗਾ ਕੰਮ ਕਰਨ ਵਾਲੇ ਬੰਦੇ ਨੂੰ ਕਦੇ ਵੀ ਡਿਲੇ ਨਹੀਂ ਹੁੰਦੀਗੀ ਸਾਡੀ ਫਸਟ ਜਿਵੇਂ ਬੱਚੇ ਨੂੰ ਬਚਾਉਣਾ ਸੀ ਤੇ ਦੂਜੀ ਗੱਲ ਇਹ ਹੈ ਵੀ ਜਿਹੜੇ ਸਾਡੇ ਸਾਥੀਆਂ ਦੇ ਜਿਹੜੀ ਗੋਲੀ ਲੱਗੀ ਵੀ ਆ ਉਹਦੇ ਵਿੱਚ ਨਾਲ ਖਾਸ ਤੌਰ ਤੇ ਮੈਂ ਜਿਹੜੀ ਇਹ ਲੀਡ ਕਰ ਰਹੀ ਐ ਇੰਸਪੈਕਟਰ ਸ਼ਮਿੰਦਰ ਤੇ ਬਿੰਨੀ ਢਿਲੋ ਇਹਨਾਂ ਨੂੰ ਖਾਸ ਤੌਰ ਤੇ ਜਿਸ ਬਹਾਦਰੀ ਦੇ ਨਾਲ ਜਿਸ ਸਰਕਮਸਟੈਂਸਸ ਦੇ ਵਿੱਚ ਜਿਹਨੂੰ ਜਾਨ ਜੋਖਮ ਦੇ ਵਿੱਚ ਪਾ ਕੇ ਕਿਉਂਕਿ ਉਹਨਾਂ ਬੰਦਿਆਂ ਨੇ ਦੱਸਦਾ ਸੀ ਵੀ ਉਹਦੇ ਕੋਲੇ ਵੈਪਨ ਵੀ ਹੋ ਸਕਦਾ ਹੈ ਉਹਦੇ ਨਾਲ ਕੋਈ ਹੋਰ ਬੰਦਾ ਵੀ ਹੋ ਸਕਦਾ ਇਹਨਾਂ ਨੂੰ ਇਹ ਵੀ ਆਈਡੀਆ ਨਹੀਂ ਸੀ ਵੀ ਜਿੱਥੇ ਲੈ ਕੇ ਜਾ ਰਹੇ ਸੀ ਬੱਚਾ ਉੱਥੇ ਲੁਕੋਣਾ ਸੀ ਕੀ ਕਰਨਾ ਸੀ ਜੇ ਸੁਭਾਤਰੀ ਨਾਲ ਇਹਨਾਂ ਨੇ ਕੰਮ ਕੀਤਾ ਇਹ ਬੜਾ ਐਪਰੀਸ਼ੀਏਬਲ ਹੈ ਅਸੀਂ ਸਾਰੇ ਉਹਨਾਂ ਦੀ ਉਸ ਕਲਾਕਾ ਕਰਦੇ ਹਾਂ